ਵਾਹਿ ਗੁਰੂ ਸਾਹਿਬ ਜੀਓ ਬਲੇ ਹਰੀ ਕੁਰੇ ਆਪਣੇ ਦਵਹੜੀ ਸਦਬਾਰ ਜਨਮਾਂ ਸਤੇ ਦੇਵ ਤੇ ਕੀਏ ਕਰਤਨਾ ਲਾਗੀ ਬਾਰ ਮਨ ਕਿਉ ਪੈ ਰਾਗ ਕਰੇਗਾ ਸਤਗੁਰ ਮੇਰਾ ਪੂਰਾ ਮਨ ਸਾ ਕਾ ਦਾਤਾ ਸਭ ਸੁਖ ਨਿਧਾਨ ਅੰਮ੍ਰਿਤ ਸਰ ਸਦਹੀ ਹਰ ਪੂਰਾ गुर अमरदास की अकथ कथा है एक जी किस कश कही ना जाई सोडी सकल श्रेष्ठ तारन को अब गुर रामदास को मिली सो कहो टल गुर सेवी है एहन सहज ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਸੁਖਿ ਜਾਇ ਸੱਜਣ ਸਚਾ ਪਾਤਸ਼ਾਹ ਸਿਰ ਸਾਹਾਂ ਜਿਸ ਪਾਸ ਬੈਠਿਆ ਸੋਹੀਐ ਸਭ ਨਾਨਕ ਦੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਜੈਤ ਸ੍ਰੀ ਮਹਲਾ ਪੰਜਵਾਂ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗਹੂੰ ਬਕੂ ਸੁਭ ਰਸਨਾ ਧੀਜ ਪ੍ਰਾਨ ਅਕੋਰ ਕੋਈ ਜਨ ਹਰ ਸਿਉ ਦੇਵੈ ਜੋਰ ਚਰਨ ਗਹੂੰ ਬਕੂ ਸੋਭ ਰਸਨਾ ਜਿ ਦੇ ਤਾਨਿਆ ਕੋਰ ਰਹਾਉ ਮਨ ਤਨ ਨਿਰਮਲ ਕਰਤਿ ਕੇਯਾਰੋ ਹਰ ਸੰਚੈ ਸੁਦਾ ਸੰਜੋਰ ਸਮੈ ਮਗਨ ਹੋਤ ਕਰਪਾ ਦੇ ਮਹਾ ਬਿਖਿਆਤੇ ਤੂਰ ਆਇਓ ਸ਼ਰਨ ਦੀਨ ਦੁਖ ਭੰਜਨ ਚਿਤ ਬਉ ਤੁਮਰੀ ਓਰ ਅਬੈ ਪਦਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ ਸ਼ੋਰ ਆਇਓ ਸ਼ਰਨ ਦੀਨ ਦੁਖ ਭੰਜਨ ਚਿਤ ਬਹੁ ਤੁਮਰੀ ਓਰ ਅਬੈ ਪਦਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ ਸ਼ੋਰ ਵਾਹਿ ਗੁਰਜੀ ਕਾ ਖਲਸਾ ਵਾਹਿ ਗੁਰਜੀ ਕੀ ਫਤਿਹ ਵਾਹਿ